ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। Canada ਦੇ ਵਿੱਚ ਸਭ ਤੋਂ ਜਲਦੀ PR ਕਿਸ ਪ੍ਰੋਵਿੰਸ 'ਚ ਮਿਲਣ ਦੀ ਸੰਭਾਵਨਾ ਹੈ ਨਵੇਂ ਰੂਲਾਂ ਤੋਂ ਬਾਅਦ, ਨਵੇਂ ਹਾਲਾਤਾਂ ਦੇ ਵਿੱਚ, ਇਹਦੇ ਉੱਪਰ ਗੱਲ ਕਰਾਂਗੇ। ਜਸਮੀਤ ਸਿੰਘ ਭਾਟੀਆ ਜੀ ਸਾਡੇ ਨਾਲ ਮੌਜੂਦ ਨੇ, ਜਿਹੜੇ ਕਿ ਲੈਂਡਮਾਰਕ ਇਮੀਗ੍ਰੇਸ਼ਨਸ ਦੇ ਚੀਫ ਨੇ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਜਸਮੀਤ ਜੀ, ਹੁਣ ਬਹੁਤ ਕੁਝ ਬਦਲ ਗਿਆ, ਹਾਲਾਂਕਿ ਦੇਖਿਆ ਜਾਵੇ ਤੇ ਸਟੂਡੈਂਟਸ ਫਰੈਂਡਲੀ ਐਨਵਾਇਰਮੈਂਟ ਬਣ ਗਿਆ। ਅਜਿਹੇ ਹਾਲਾਤਾਂ ਦੇ ਵਿੱਚ ਸਭ ਤੋਂ ਜਲਦੀ PR ਕਿਹੜੇ ਪ੍ਰੋਵਿੰਸ 'ਚ ਮਿਲ ਸਕਦੀ ਹੈ ਤੇ ਕਿਉਂ? ਤੁਸੀਂ ਕੀ ਰਿਕਮੈਂਡ ਕਰੋਗੇ, ਵਿਦਿਆਰਥੀ ਕਿੱਥੇ ਫੋਕਸ ਕਰਨ? ਕਿਉਂਕਿ ਹੁਣ ਤੱਕ ਤਾਂ ਟੋਰਾਂਟੋ ਵਾਲੇ ਪਾਸੇ ਜ਼ੋਰ ਸੀ ਵਿਦਿਆਰਥੀਆਂ ਦਾ।
ਸੋ ਦੇਖੋ, ਇੱਕ ਚੀਜ਼ ਸੋਚਣ ਦੀ ਲੋੜ ਹੈ ਕਿ ਕਿਹੜੇ ਕਿਹੜੇ ਪ੍ਰੋਵਿੰਸ 'ਚ ਜਲਦੀ PR ਮਿਲਦੀ ਹੈ। ਸੋ ਸਭ ਤੋਂ ਪਹਿਲਾਂ ਮੈਂ ਕਹਾਂਗਾ ਸਸਕੈਚੁਅਨ, ਫਿਰ ਅਟਲਾਂਟਿਕ ਪ੍ਰੋਵਿੰਸਸ, ਜਿਹਦੇ ਚ ਨਿਊ ਬਰੂਨਜ਼ਵਿਕ, ਨਿਊ ਫਾਊਂਡਲੈਂਡ, ਲੈਬਰਾਡੋਰ ਐਂਡ ਪ੍ਰਿੰਸ ਐਡਵਰਡ ਆਈਲੈਂਡ ਆ ਜਾਂਦਾ ਹੈ। ਪਰ ਉੱਥੇ ਇੰਨੇ ਜ਼ਿਆਦਾ ਇੰਸਟੀਚਿਊਟਸ ਨਹੀਂ ਹੈਗੇ, admission time ਸਿਰ ਨਹੀਂ ਮਿਲਦੀ, ਪ੍ਰੋਸੈਸ ਨਹੀਂ ਹੁੰਦੀ। ਆਲਰੇਡੀ ਜਿਹੜਾ ਐਗਜ਼ਿਸਟਿੰਗ ਬੱਚਾ ਸੀ, ਜਿਹੜਾ ਪਿਛਲੇ 2-3 ਸਾਲ ਚ ਗਿਆ ਔਰ ਜਿਹਨੂੰ ਸਮਝ ਸੀ, ਉਹ ਸਾਰਾ ਬੱਚਾ ਅਟਲਾਂਟਿਕ ਜਾ ਚੁੱਕਿਆ। ਫੇਰ ਸੀ ਅਲਬਰਟਾ ENP programme, ਉਹ ਵੀ ਬੰਦ ਹੋ ਗਿਆ। ਹੁਣ ਅਲਬਰਟਾ ਦਾ ਵੀ ਨਵਾਂ ਪ੍ਰੋਗਰਾਮ ਆ ਗਿਆ, ਸੋ ਅਲਬਰਟਾ ਵੀ ਸਲੋ ਡਾਊਨ ਮੋਡ 'ਚ ਚਲਾ ਗਿਆ। ਫਿਰ ਸੀ ਮੈਨੀਟੋਬਾ। ਮੈਨੀਟੋਬਾ ਦਾ ਇੱਕ ਇੰਟਰਨੈਸ਼ਨਲ ਸਟਰੀਮ ਪ੍ਰੋਗਰਾਮ ਹੈਗਾ, ਜਿਹਦੇ ਵਿੱਚ ਸਟੂਡੈਂਟ ਆਪਣੀ PR apply ਕਰ ਸਕਦੇ ਆ, ਬਟ ਮੈਨੀਟੋਬਾ 'ਚ ਜਨਵਰੀ 26 ਤੱਕ ਸੀਟਾਂ ਹੀ ਨਹੀਂ ਮਿਲਦੀਆਂ ਪਈਆਂ, ਕਿਉਂਕਿ ਹੁਣ ਹਰ college ਦੇ 10-10 ਪ੍ਰੋਗਰਾਮ CIP code ਦੇ ਅੰਡਰ ਹੈ। ਤੁਸੀਂ ਦੇਖੋ, ਕਿੱਥੇ college ਕੋਲ 50 ਪ੍ਰੋਗਰਾਮ ਹੁੰਦੇ ਸੀ, ਹੁਣ ਸਿਰਫ 10 ਪ੍ਰੋਗਰਾਮ ਹੈ ਜਿਹੜੇ CIP codes ਦੇ ਅੰਡਰ ਹੈ। ਸੋ ਕੀ ਕਹਿੰਦੇ ਆ, ਉਸ ਤੋਂ ਬਾਅਦ ਅਸੀਂ ਗੱਲ ਕਰੀਏ ਤਾਂ ਸਸਕੈਚੁਅਨ SINP programme ਕਾਫੀ ਸਟਰੋਂਗ ਹੈ। SINP programme ਕਾਫੀ ਜ਼ਿਆਦਾ ਸਟਰੋਂਗ ਰੋਲ ਪਲੇ ਕਰਦਾ ਹੈ ਐਂਡ SINP programme ਹੋਣ ਦੇ ਬਾਵਜੂਦ university ਆਫ ਰਜਾਈਨਾ, ਸਸਕੈਚੁਅਨ ਚ ਸਸਕੈਚੁਅਨ ਪੋਲੀਟੈਕਨਿਕ ਐਂਡ ਸਸਕੈਚੁਅਨ colleges, ਇਹ ਤਿੰਨ ਇੰਸਟੀਚਿਊਟਸ ਹੈ ਜਿਹੜੇ ਅੱਜ ਦੀ ਡੇਟ 'ਚ admission ਸਹੀ ਤਰੀਕੇ ਦੇ ਰਹੇ ਨੇ। ਸੋ ਆਪਾਂ ਪਾਰਟਿਕੂਲਰਲੀ ਅੱਜ ਅਸੀਂ ਗੱਲ ਕਰੀਏ ਤਾਂ university ਆਫ ਰਜਾਈਨਾ ਫੋਕਸ ਕਰਾਂਗੇ, ਕਿਉਂਕਿ university ਆਫ ਰਜਾਈਨਾ 'ਚ ਅਸੀਂ ਪੈਲ $1000 ਦੇ ਕੇ ਲੈ ਸਕਦੇ ਹਾਂ ਐਂਡ ਲੈਂਡਮਾਰਕ ਇਮੀਗ੍ਰੇਸ਼ਨ ਆਫੀਸ਼ੀਅਲੀ ਰਿਪਰੈਜ਼ੈਂਟ ਕਰਦਾ ਹੈ university ਆਫ ਰਜਾਈਨਾ ਨੂੰ ਐਂਡ top 5 universities ਚ ਆ ਜਾਂਦੀ ਹੈ university ਆਫ ਰਜਾਈਨਾ। ਜੇ ਅਸੀਂ Canada ਦੀ ਗੱਲ ਕਰੀਏ ਤਾਂ ਸਟੂਡੈਂਟ ਸੈਟੀਸਫੈਕਸ਼ਨ ਚ top 5 universities ਚ ਆ ਜਾਂਦੀ ਹੈ। ਆਪਣੇ ਬੱਚੇ ਇਸ ਲਈ ਡਰਦੇ ਆ ਸਸਕੈਚੁਅਨ ਜਾਣ ਤੋਂ ਕਿ ਥੋੜੀ ਬਰਫ਼ ਜ਼ਿਆਦਾ ਪੈਂਦੀ ਹੈ, ਕੋਲਡਰ ਰੀਜਨ ਹੈ। Definitely it is a colder region, ਤਾਂ ਹੀ ਕਰਕੇ if you settle there, you get your PR very easily. ਫਿਰ university ਆਫ ਰਜਾਈਨਾ $3000 the scholarship ਦੇ ਰਹੀ ਹੈ ਜਿਨ੍ਹਾਂ ਬੱਚਿਆਂ ਦੇ 85% ਤੋਂ ਉੱਤੇ ਨੰਬਰ ਹੈ। ਉਸ ਤੋਂ ਬਾਅਦ university ਆਫ ਰਜਾਈਨਾ $20,000 ਦੀ ਆਫਰਿੰਗਸ ਕਰ ਰਹੀ ਹੈ top 50 ਸਟੂਡੈਂਟਸ ਨੂੰ। ਸੋ ਧਿਆਨ ਨਾਲ ਸੁਣਿਓ, top 50 ਸਟੂਡੈਂਟਸ ਇਸ ਟਾਈਮ ਤੇ ਲੋ ਹੈ।
top 50 ਚ ਆਣਾ 90% ਤੋਂ ਉੱਤੇ ਆਸਾਨ ਹੈ। ਪਹਿਲਾਂ ਉਹਨਾਂ ਦਾ top 50 100% ਤੇ ਮੁੱਕ ਜਾਂਦਾ ਸੀ।
100। ਕਿੰਨੇ ਬੱਚਿਆਂ ਨੂੰ?
top 50, ਜਿਹੜੇ top 50 ਬੱਚੇ ਹੋਣਗੇ ਇਨਟੇਕ ਦੇ, $20,000, ਜਿਹਦੇ ਵਿੱਚ 5 ਸਟਾਰ ਹੋਟਲ ਵਰਗੀ ਅਕੋਮੋਡੇਸ਼ਨ ਪੂਰੇ ਸਾਲ ਦੀ, ਤਿੰਨੋਂ ਟਾਈਮ ਦਾ ਖਾਣਾ ਪੀਣਾ ਇਨਕਲੂਡਡ ਹੈ।
top 50, $20,000।
ਮੈਂ university ਆਫ ਰਜਾਈਨਾ ਟਰੈਵਲ ਕੀਤਾ, ਮੈਂ ਉਸ ਅਕੋਮੋਡੇਸ਼ਨ 'ਚ ਰੁਕਿਆ। ਮੈਂ ਸਟੂਡੈਂਟ ਅਕੋਮੋਡੇਸ਼ਨ 'ਚ ਰੁਕਿਆ, ਜਿਹੜੀ ਕਿ ਕੋਈ 4 ਸਟਾਰ ਹੋਟਲ ਤੋਂ ਥੱਲੇ ਨਹੀਂ ਹੈਗੀ। ਫਿਰ ਇਹਦੇ ਇੱਕ ਰੂਲ ਆਇਆ ਕਿ ਸਸਕੈਚੁਅਨ 'ਚ ਠੰਡ ਹੈ ਯਾਰ, ਆਪਾਂ ਕਿੱਦਾਂ ਸਰਵਾਈਵ ਕਰਾਂਗੇ? ਤਾਂ university ਆਫ ਰਜਾਈਨਾ 'ਚ ਜੇ ਅਸੀਂ ਰੁਕੇ ਹੋਏ ਆ, ਜੇ ਉਹਨਾਂ ਦੀ ਹੋਸਟਲ ਅਕੋਮੋਡੇਸ਼ਨ ਲਈ ਹੋਈ ਆਪਾਂ, ਤਾਂ university ਆਫ ਰਜਾਈਨਾ ਜਿਹੜਾ ਕੈਂਪਸ ਹੈ, ਜਿਹੜਾ ਕਿ ਹੁਣ ਹੈ 40-50 ਏਕੜ ਜਾਂ 100 ਏਕੜ 'ਚ, it is all ਜਿਹੜਾ education, classes, restaurants, gaming ਔਰ ਹੋਸਟਲ is connected underground. ਤੁਸੀਂ ਲਿਫਟ 'ਚੋਂ ਥੱਲੇ ਜਾਓ, ਆਪਣੀ ਕਲਾਸਰੂਮ 'ਚ ਟੀ-ਸ਼ਰਟ ਪਾ ਕੇ ਜਾਓ, ਉੱਥੋਂ ਪੜ੍ਹ ਕੇ ਵਾਪਸ ਆਪਣੇ ਕਮਰੇ 'ਚ ਆ ਜਾਓ, ਉੱਥੋਂ ਰੈਸਟੋਰੈਂਟ ਜਾਓ, ਉੱਥੋਂ ਖਾਣਾ ਖਾ ਕੇ ਵਾਪਸ ਆ ਜਾਓ, ਠੀਕ ਹੈ? ਤੇ
ਅੰਡਰਗਰਾਉਂਡ ਕਨੈਕਟਡ ਹੈ ਸਾਰਾ।
ਸਾਰਾ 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 ਕੈਂਪਸ ਅੰਡਰਗਰਾਉਂਡ ਕਨੈਕਟਡ ਹੈ। ਮੈਂ ਪਰਸਨਲੀ ਬਹੁਤ ਸਾਰੇ, ਮੈਂ ਕਹਾਂਗਾ ਕਿ ਜ਼ਿਆਦਾਤਰ ਜਿੰਨੇ ਮੈਂ ਇੰਸਟੀਚਿਊਟਸ ਰਿਪਰੈਜ਼ੈਂਟ ਕਰਦਾ, ਮੈਂ ਪਰਸਨਲੀ ਵਿਜ਼ਿਟ ਕਰਦਾ। ਇੱਕ ਸ਼ੌਂਕ ਹੈ ਐਜੂਕੇਸ਼ਨ ਬੱਚਿਆਂ ਨੂੰ ਦੱਸਣ ਦਾ, ਜੋ ਅੱਖੀਂ ਦੇਖਿਆ ਸਮਝਾ ਸਕਦੇ ਹਾਂ।
ਬਿਲਕੁਲ।
ਸੋ university ਆਫ ਰਜਾਈਨਾ ਇੱਕ ਬਹੁਤ ਹੀ ਅੱਛਾ ਆਪਸ਼ਨ ਹੈ ਬੱਚਿਆਂ ਲਈ, ਬਹੁਤ ਵਧੀਆ ਆਪਸ਼ਨ ਹੈ। ਸਕਾਲਰਸ਼ਿਪ ਫਿਊਚਰ university ਹੈ। ਜੇ ਤੁਸੀਂ ਕਹੋਗੇ Canada 'ਚ ਵੀਜ਼ਾ ਕਿਹਨੂੰ ਮਿਲੇਗਾ, university ਵਾਲੇ ਨੂੰ ਮਿਲੇਗਾ। ਫਿਊਚਰ ਕਿਹਦਾ ਬਣੇਗਾ? university ਵਾਲੇ ਦਾ ਬਣੇਗਾ। ਐਂਡ ਜੇ ਸਪੋਜ਼ ਤੁਸੀਂ ਇੱਥੇ ਦੇਖੋ, 2 ਸਾਲ ਦੇ ਡਿਪਲੋਮਾਸ ਵੀ ਹੈ, ਪਰ 4 ਸਾਲ ਦੀ ਬੈਚਲਰ ਡਿਗਰੀ ਵੀ ਹੈ, ਔਰ 4 ਸਾਲ ਦੀ ਬੈਚਲਰ ਡਿਗਰੀ 'ਚ 2 ਸਮੈਸਟਰ ਕੋਆਪ ਹੈ। ਸੋ ਐਕਚੁਅਲੀ ਆਪਾਂ 3 ਸਾਲ ਦੇ ਪੈਸੇ ਦੇਣੇ ਆ। ਔਰ ਜਦੋਂ ਕੋਆਪ ਕਰਦੇ ਆ ਨਾ ਅਸੀਂ, ਤਾਂ ਕੋਆਪ 'ਚ ਜਿਹੜੀ ਕੰਪਨੀ 'ਚ ਅਸੀਂ ਕੋਆਪ ਕਰਦੇ ਆ, ਉੱਥੇ ਹੀ ਸਾਨੂੰ ਜੌਬ ਮਿਲ ਜਾਂਦੀ। So students, as an educationist ਮੈਂ ਕਹਾਂਗਾ ਕਿ ਮੇਰਾ ਕੰਮ ਬੜਾ ਇੰਪੋਰਟੈਂਟ ਹੈ ਬੱਚਿਆਂ ਨੂੰ ਗਾਈਡ ਕਰਨਾ। It is not just ਕਿ ਮੈਂ ਬੱਚੇ ਉੱਥੇ ਭੇਜਤੇ ਤੇ ਆਪਾਂ ਉਸ ਤੋਂ ਬਾਅਦ ਰਿਸਪੌਂਸਿਬਿਲਟੀ ਖਤਮ। ਪਰ ਬੱਚੇ ਆਪਣੇ ਕੰਸਲਟੈਂਟ ਨਾਲ ਨਾਤਾ ਤੋੜ ਦਿੰਦੇ ਆ। ਇਹ ਦੇਖਿਆ ਮੈਂ ਪਿਛਲੇ 5 ਸਾਲ ਤੋਂ ਆਬਜ਼ਰਵ ਕਰ ਰਿਹਾ, 2019 ਤੋਂ ਬਾਅਦ, ਕਿ ਬੱਚੇ ਇੱਥੋਂ ਜਾਂਦੇ ਆ, ਉਹ ਕਹਿੰਦੇ ਸਾਡਾ visa ਲੱਗ ਗਿਆ, ਖਤਮ, ਸਾਡੀ ਨੌਕਰੀ ਲੱਗ ਗਈ, we are making lot of money, it is okay, we don't need our consultant. ਜਦੋਂ college change ਕਰਨ ਲੱਗਦੇ ਆ, ਉਦੋਂ ਵੀ ਨਹੀਂ ਕੰਸਲਟੈਂਟ ਨੂੰ ਪੁੱਛਦੇ ਸੀ। ਹੁਣ ਪਹਿਲੀ ਗੱਲ, ਤੁਸੀਂ college ਨਹੀਂ change ਕਰ ਸਕਦੇ। ਮੈਂ ਚੀਕ ਚੀਕ ਕੇ ਹਰ ਸ਼ੋਅ 'ਚ ਕਿਹਾ, college ਨਾ change ਕਰੋ, college ਨਾ change ਕਰੋ, ਚੰਗੇ ਕੋਰਸਿਸ ਲਓ। ਪਿਛਲੇ ਤੁਸੀਂ, ਮੈਂ ਕਹਾਂਗਾ ਕਿ ਜੇ ਤੁਸੀਂ ਮੇਰੇ 10 ਸਾਲ ਤੋਂ YouTube active ਹੋਇਆ, ਪਿਛਲੇ 10 ਸਾਲ ਪੁਰਾਣੇ ਸ਼ੋਅ ਦੇਖ ਲਓ, ਮੈਂ ਉਹਦੇ ਵਿੱਚ ਵੀ ਇਹੀ ਕਹਿ ਰਿਹਾ ਸੀ ਔਰ ਅੱਜ ਵੀ ਮੈਂ ਇਹੀ ਕਹਿ ਰਿਹਾ, ਚੰਗੇ ਕਾਲਜਾਂ 'ਚ admission ਲਓ, ਚੰਗੇ ਕੋਰਸਿਸ ਕਰੋ, ਚੰਗੀ ਜਗ੍ਹਾ ਤੇ ਜਾਓ, ਦੇਖੋ PR ਕਿੱਥੇ ਹੈ। visa ਲੱਗਣ ਤੋਂ ਬਾਅਦ ਹੀ ਔਖਾ time ਆਪਣਾ ਸ਼ੁਰੂ ਹੁੰਦਾ ਹੈ, ਕਿਉਂਕਿ ਪੜ੍ਹਨਾ ਵੀ ਹੈ, ਕੰਮ ਵੀ ਕਰਨਾ ਹੈ, ਸਭ ਕੁਝ ਕਰਨਾ ਹੈ। ਸੋ ਬੱਚਿਆਂ ਲਈ ਡਿਫਿਕਲਟ ਹੋ ਜਾਂਦਾ। ਸੋ ਸਟੂਡੈਂਟਸ, You need right guidance right now. Canada ਨਹੀਂ ਜਾਣ ਲਈ, ਚਾਹੇ Canada ਨਹੀਂ ਜਾਣਾ ਕੋਈ ਗੱਲ ਨਹੀਂ, ਯੂਕੇ ਜਾਣਾ ਤਾਂ ਵੀ ਰਾਈਟ ਗਾਈਡੈਂਸ ਚਾਹੀਦੀ ਹੈ, USA ਜਾਣਾ ਤਾਂ ਵੀ ਰਾਈਟ ਗਾਈਡੈਂਸ ਚਾਹੀਦੀ ਹੈ, ਜਰਮਨੀ ਜਾਣਾ ਤਾਂ ਵੀ ਰਾਈਟ ਗਾਈਡੈਂਸ ਚਾਹੀਦੀ ਹੈ। ਅੱਜ ਕੱਲ੍ਹ ਹਰ ਕੋਈ ਕਹਿੰਦਾ ਜਰਮਨੀ ਭੇਜ ਦਿਓ, ਜਰਮਨੀ ਭੇਜ ਦਿਓ, ਉਹਦੇ ਲਈ ਵੀ ਤਾਂ ਗਾਈਡੈਂਸ ਚਾਹੀਦੀ ਹੈ।
ਜਰਮਨੀ ਭੇਜ ਦਿਓ।
ਜਰਮਨੀ ਭੇਜ ਦਿਓ, ਇਲੀਗਲ ਹੋਣ ਲਈ ਭੇਜ ਦਿਓ।
ਬਿਲਕੁਲ।
ਨੋ ਸਟੂਡੈਂਟਸ, ਆਪਾਂ ਨੂੰ ਰਾਈਟ ਗਾਈਡੈਂਸ ਚਾਹੀਦੀ ਹੈ ਜਰਮਨੀ ਜਾਣ ਲਈ ਵੀ। ਆਸਟ੍ਰੇਲੀਆ ਜਾਣਾ, ਰਾਈਟ ਗਾਈਡੈਂਸ ਚਾਹੀਦੀ ਹੈ। ਅੱਜ ਦੀ ਡੇਟ 'ਚ ਹੁਣ ਬੱਚੇ ਨਾਰਮਲੀ ਕਹਿ ਰਹੇ ਕਿ ਮੇਰੀ ਆਸਟ੍ਰੇਲੀਆ ਫਾਈਲ ਲਾਣੀ ਹੈ, ਮੈਂ ਐਲੀਜੀਬਲ ਹਾਂ, ਨਹੀਂ ਐਲੀਜੀਬਲ ਹਾਂ, ਕੋਈ ਗੱਲ ਨਹੀਂ, ਮੈਂ 2-4 ਲੱਖ ਰੁਪਏ ਏਜੰਟ ਨੂੰ ਦੇ ਕੇ ਫਾਈਲ ਲਵਾ ਦਾਂਗਾ, ਤੁੱਕਾ ਮਾਰ ਲਾਂਗਾ, 90% ਰਿਫਿਊਜ਼ਲ ਹੈ। ਫਿਰ ਸਾਲ ਡੇਢ ਸਾਲ ਬਾਅਦ ਇੱਕ ਫਿਰ ਸਾਡੇ ਵਰਗੇ ਕੰਸਲਟੈਂਟ ਨੂੰ ਆਏਗਾ, ਸਰ ਤੁਸੀਂ ਠੀਕ ਕਿਹਾ ਸੀ। ਨਾਰਮਲੀ ਬੱਚੇ ਇਦਾਂ ਹੀ ਘੁੰਮ ਘੰਮ ਕੇ ਆ ਰਹੇ ਆ, ਸਰ ਤੁਸੀਂ ਠੀਕ ਕਿਹਾ ਸੀ, ਰਿਫਿਊਜ਼ਲ ਆ ਗਈ ਮੇਰੀ। ਇਦਾਂ ਦੇ ਬਹੁਤ ਬੱਚੇ ਜਿਹੜੇ ਮੇਰੇ ਕੋਲ ਆ ਰਹੇ। ਸਰ ਜੇ ਤੁਸੀਂ ਐਲੀਜੀਬਲ ਹੋ ਕੋਈ ਵੀ ਬੱਚਾ ਤਾਂ ਮੈਂ ਉਹਨੂੰ ਆਸਟ੍ਰੇਲੀਆ ਭੇਜਾਂਗਾ, ਜੇ ਐਲੀਜੀਬਲ ਹੋ ਤੁਸੀਂ ਨਿਊਜ਼ੀਲੈਂਡ ਭੇਜਾਂਗਾ, ਜੇ ਐਲੀਜੀਬਲ ਹੋ ਜਿਹੜੇ ਕੰਟਰੀ ਜਾਣਾ ਚਾਹੋਗੇ ਉੱਥੇ ਭੇਜਾਂਗੇ। ਪਰ ਜੇ ਹੁਣ ਤੁਸੀਂ ਐਲੀਜੀਬਲ ਨਹੀਂ ਹੈਗੇ ਫਿਰ ਕਿੱਦਾਂ ਭੇਜ ਦਈਏ? ਤੁਸੀਂ ਐਲੀਜੀਬਲ ਨਹੀਂ ਹੈਗੇ, ਤੁਹਾਡੇ ਕੋਲ ਫੰਡਸ ਰਿਕੁਆਇਰਮੈਂਟ ਫੁੱਲਫਿਲ ਨਹੀਂ ਹੋ ਰਹੀ, ਕਿੱਦਾਂ ਭੇਜ ਦਈਏ? ਸੋ ਪੈਸੇ ਉੱਥੇ ਉੱਥੇ ਏਜੰਟ ਸੋਟੀ ਮਾਰਦੇ ਆ। ਐਲੀਜੀਬਲ ਨਹੀਂ ਹੈਗਾ ਬੱਚਾ, ਲਿਆਓ 2 ਲੱਖ ਰੁਪਈਆ ਦਿਓ, ਫੰਡ ਵੀ ਅਰੇਂਜ ਕਰ ਦਿੰਨੇ ਆ, ਤੁਹਾਡੇ ਡਾਕੂਮੈਂਟ ਵੀ ਬਣਾ ਦਿੰਨੇ ਆ, ਜਾਲੀ ਡਿਗਰੀਆਂ ਵੀ ਬਣਾ ਦਿੰਨੇ ਆ, ਇੱਥੇ ਕਰ। ਇਹ 2 ਲੱਖ ਮਿਲ ਗਿਆ ਏਜੰਟ ਨੂੰ, ਤੁਹਾਡਾ ਵੀਜ਼ਾ ਆਏ ਨਾ ਆਏ, ਉਹਨੇ ਕੀ ਲੈਣਾ? ਤੁਹਾਡੇ ਭਵਿੱਖ ਨਾਲ, ਵੀਜ਼ਾ ਨਾਲ ਜ਼ਿਆਦਾਤਰ ਕਿਸੇ ਏਜੰਟ ਨੂੰ ਕੋਈ ਮਤਲਬ ਨਹੀਂ ਹੈਗਾ। ਉਹਨੂੰ ਸਿਰਫ ਆਪਣੇ ਆਪਣੇ ਪੈਸਿਆਂ ਨਾਲ ਮਤਲਬ ਹੈ, ਆਪਣੇ ਪੈਸਿਆਂ ਨਾਲ। ਇਹੀ ਤਾਂ ਰੀਜ਼ਨ ਹੈ ਜਿਹੜੇ ਏਜੰਟ ਬਹੁਤ ਦੁਕਾਨਾਂ ਬੰਦ ਕਰਕੇ ਚਲੇ ਗਏ, ਉਹ ਫੇਸ ਨਹੀਂ ਕਰਨਾ ਚਾਹੁੰਦੇ ਉਹਨਾਂ ਬੱਚਿਆਂ ਨੂੰ ਜਿਹੜੇ ਹੁਣ ਵਾਪਸ ਆਉਣਗੇ Canada ਔਰ ਯੂਕੇ ਤੋਂ।
ਕਾਫੀ ਬੱਚੇ ਵਾਪਸ ਆਉਣਗੇ।
ਜਿਹੜੇ ਬੱਚਿਆਂ ਨੂੰ ਅਸੀਂ ਪੈਕੇਜ colleges 'ਚ ਭੇਜਿਆ, ਜਿਹੜੇ ਹੁਣ ਇਲੀਗਲ ਹੋ ਗਏ ਉੱਥੇ, ਉਹ ਕੀ ਕਰਨਗੇ? ਜਿਹੜੇ ਬੱਚੇ ਸਰਕਾਰੀ college 'ਚ ਗਏ, they have 5 years, ਉਹ ਐਡਜਸਟ ਕਰ ਸਕਦੇ ਆ ਆਪਣੇ ਆਪ ਨੂੰ। ਪਰ ਜਿਹੜੇ ਬੱਚੇ ਪੈਕੇਜਸ 'ਚ ਗਏ, colleges ਨੇ ਪੜ੍ਹਾਇਆ ਨਹੀਂ ਕੀਤਾ, ਇਲੀਗਲ ਹੋ ਗਏ, ਐਲਐਮਆਈਆਂ ਨਹੀਂ ਮਿਲੀਆਂ, ਉਹ ਕੀ ਕਰਨਗੇ? ਸੋ ਸਟੂਡੈਂਟ, ਬਹੁਤ ਹੀ ਇੰਪੋਰਟੈਂਟ ਹੈ ਤੁਹਾਡੀ ਲਾਈਫ ਲਈ ਕਿ ਅਸੀਂ ਇੱਕ ਸਹੀ ਕੰਸਲਟੈਂਟ ਚੂਜ਼ ਕਰੀਏ, ਕਿਉਂਕਿ ਮੈਂ ਕਹਾਂਗਾ ਥੋੜਾ ਸਮੇਂ ਔਖੇ ਰਹਿਣਾ ਬਹੁਤ ਵਧੀਆ। 4 ਸਾਲ ਔਖੇ ਹੋ ਗਏ, 5 ਸਾਲ ਔਖੇ ਹੋ ਗਏ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪੜ੍ਹ ਲਿਆ। ਪਰ ਅਗਲੇ 50 ਸਾਲ ਔਖੇ ਰਹਿਣਾ ਬਹੁਤ ਡਿਫਿਕਲਟ ਹੈ, ਕਿਉਂਕਿ ਜੇ ਤੁਸੀਂ ਵਾਪਸ ਆ ਗਏ ਨਾ ਹੁਣ ਕਿਸੇ ਵੀ ਕੰਟਰੀ ਤੋਂ, ਤੇ ਤੁਸੀਂ ਉੱਥੋਂ ਦੇ ਸਿਸਟਮਸ ਦੇਖ ਆਏ, ਤੁਸੀਂ ਉੱਥੋਂ ਦੇ ਮਿਨੀਮਮ ਵੇਜ ਰੇਟਸ ਦੇਖ ਆਏ, ਯਾਰ ਉੱਥੇ ਤਾਂ ਯਾਰ ਦਿਹਾੜੀ ਲਾਈ ਦੀ ਸੀ, 8 ਘੰਟੇ ਦੀ ਦਿਹਾੜੀ ਲਾਈ ਦੀ ਸੀ ਤਾਂ $160 ਬਣਦੇ ਸੀ, 10,000 ਬਣਦਾ ਸੀ। ਇੱਥੇ ਮਹੀਨੇ ਦਾ 10,000 ਮਿਲਦਾ। ਇੱਕ ਦਿਨ ਦਾ 10,000 ਬਣਦਾ ਸੀ, ਇੱਥੇ ਮਹੀਨੇ ਦਾ 10,000 ਬਣਦਾ। ਮੈਨੂੰ ਨਹੀਂ ਸਮਝ ਆ ਰਹੀ ਕਿ ਲੋਕੀ ਕਹਿ ਰਹੇ ਹੈ ਕਿ ਅਸੀਂ ਬਾਹਰ ਨਹੀਂ ਜਾਣਾ, ਪਰ ਬਾਹਰ ਜਾਣਾ ਤੁਹਾਡੀ ਫੈਮਿਲੀ ਦੀ ਗਰੋਥ ਲਈ, ਤੁਹਾਡੀ ਗਰੋਥ ਲਈ ਅਸੈਂਸ਼ੀਅਲ ਹੈ। Essential, it is very essential.
ਚਲੋ, ਬਹੁਤ ਹੀ ਇੰਪੋਰਟੈਂਟ ਇਨਫੋਰਮੇਸ਼ਨ ਦਿੱਤੀ ਸਸਕੈਚੁਅਨ ਬਾਰੇ ਵੀ ਔਰ ਹੋਰ ਪ੍ਰੋਵਿੰਸਸ ਬਾਰੇ ਵੀ। ਔਰ ਤੁਸੀਂ ਜ਼ਰੂਰ ਇਹ ਗੱਲ ਖਿਆਲ ਰੱਖਣੀ ਹੈ, ਹੁਣ Canada 'ਚ ਤੁਸੀਂ ਕਦੀ ਵੀ ਫਾਲਤੂ ਜਾਂ ਫੇਕ ਡਾਕੂਮੈਂਟ ਜਾਂ ਫੇਕ ਐਕਸਪੀਰੀਅੰਸ ਦੇ ਬੇਸ ਤੇ ਆਪਣੀ ਫਾਈਲ ਲੌਜ ਨਹੀਂ ਕਰਨੀ।
Canada 'ਚ ਨਹੀਂ ਸਰ, ਕਿਸੇ ਵੀ ਕੰਟਰੀ 'ਚ, ਕਿਸੇ ਵੀ ਕੰਟਰੀ 'ਚ ਤੁਸੀਂ ਫੇਕ ਡਾਕੂਮੈਂਟ ਨਹੀਂ ਲਾਉਣੇ।
ਕਿਤੇ ਵੀ, ਕਿਤੇ ਵੀ ਨਹੀਂ ਕਰਨਾ, ਬਿਲਕੁਲ। ਬਿਲਕੁਲ ਜੀ। So thank you so much. 90413 90412, Jasmeet ji ਦੇ ਨਾਲ ਗੱਲ ਕਰੋ ਔਰ ਨੈਕਸਟ ਇਨਟੇਕਸ ਦੀਆਂ ਫਾਈਲਸ ਤੁਸੀਂ ਲੌਜ ਕਰ ਸਕਦੇ ਹੋ। Thank you so much.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.